ਦੁਨੀਆ ਭਰ ਦੇ ਵਿੱਚ ਘੱਟ ਗਿਣਤੀ ਕੌਮਾਂ ਦੇ ਵਿੱਚੋਂ ਸਿੱਖ ਕੌਮ, ਸਿੱਖ ਭਾਈਚਾਰੇ ਦੀ ਇੱਕ ਨਿਵੇਕਲੀ ਪਛਾਣ ਰਹੀ ਹੈ ਔਰ ਇਸ ਗੁਰੂ ਸਾਹਿਬਾਨ ਦੇ ਪੀਰੀਅਡ ਤੋਂ ਲੈ ਕੇ ਅੱਜ ਤੱਕ ਕਾਫੀ ਕੁਝ ਮੁਸ਼ਕਲਾਂ ਦਾ ਸਾਹਮਣਾ ਵੀ ਕਰਨਾ ਪਿਆ ਔਰ ਕਈ ਤਰ੍ਹਾਂ ਦੀਆਂ ਚੁਣੌਤੀਆਂ ਅੱਜ ਵੀ ਦਰਪੇਸ਼ ਨੇ। ਪਰ ਇਸ ਦੇ ਬਾਵਜੂਦ ਕੁਰਬਾਨੀ ਦੇਣ ਲੱਗਿਆਂ ਸਭ ਤੋਂ ਮੂਹਰੇ, ਹੋਰ ਕੰਮਾਂ ਦੇ ਵਿੱਚ ਪ੍ਰਾਪਤੀਆਂ ਕਰਨ ਵਿੱਚ ਸਭ ਤੋਂ ਮੂਹਰੇ, ਇੱਥੋਂ ਤੱਕ ਕਿ ਖਾਸ ਕਰਕੇ ਭਾਰਤ ਦੇਸ਼ ਦੀ ਗੱਲ ਕੀਤੀ ਜਾਵੇ ਤਾਂ ਭਾਰਤ ਦੇਸ਼ ਦੀ ਅੰਦਰੂਨੀ ਤੇ ਬਾਹਰੀ ਰੱਖਿਆ ਖਾਤਰ ਵੀ ਸਭ ਤੋਂ ਮੂਹਰਲੀਆਂ ਕਤਾਰਾਂ ਵਿੱਚ ਖੜਨ ਦੇ ਲਈ ਜਾਣਿਆ ਜਾਂਦਾ ਹੈ ਸਿੱਖ ਭਾਈਚਾਰਾ। ਪਰ ਇਹ ਵੀ ਇਸ ਦੇ ਵਿੱਚ ਵੀ ਕੋਈ ਦੋ ਰਾਵਾਂ ਨਹੀਂ ਕਿ ਕਈ ਤਰ੍ਹਾਂ ਦੀਆਂ ਮੁਸ਼ਕਲਾਂ ਤੇ ਕਈ ਤਰ੍ਹਾਂ ਦੇ ਸਰਟੀਫਿਕੇਟ ਦੇਣ ਦੇ ਲਈ ਵੀ ਮਜਬੂਰ ਹੋਣਾ ਪੈਂਦਾ ਹੈ। ਤਾਂ ਸਿੱਖਾਂ ਪ੍ਰਤੀ ਜਿਹੜੀ ਇਹ ਨਫ਼ਰਤ ਦਾ ਨਜ਼ਰੀਆ ਹੈ, ਇਹ ਕਦੋਂ ਪੈਦਾ ਹੋਇਆ, ਕਿਉਂ ਪੈਦਾ ਹੋਇਆ ਤੇ ਟਾਰਗੇਟ ਕਿਉਂ ਕੀਤੇ ਜਾਂਦੇ ਨੇ? ਇਸ ਨਫ਼ਰਤ ਭਰੇ ਨਜ਼ਰੀਏ ਨੂੰ ਬਦਲਣ ਦੇ ਲਈ ਇੱਕ ਸਿੱਖ ਨੇ ਜਿਹੜੀ ਹੈ ਅਮਰੀਕਾ ਦੇ ਵਿੱਚ ਨਿਵੇਕਲੀ ਪਹਿਲ ਕੀਤੀ ਹੈ, ਇੱਕ ਉੱਦਮ ਕੀਤਾ ਹੈ, ਉਪਰਾਲਾ ਕੀਤਾ ਹੈ। ਜਿਨ੍ਹਾਂ ਦੀ ਤਸਵੀਰ ਤੁਸੀਂ ਦੇਖ ਰਹੇ ਹੋ, ਉਹ ਨੇ ਉਹ Captain Sikh America, ਜਿਨ੍ਹਾਂ ਨੇ ਇੱਕ ਉਪਰਾਲਾ ਕਰਕੇ ਥਾਂ ਥਾਂ ਦੇ ਉੱਤੇ ਪ੍ਰਚਾਰ ਕਰਨਾ ਸ਼ੁਰੂ ਕੀਤਾ ਹੈ। ਤੇ ਜਿਹੜੀ ਇਹ ਤਸਵੀਰ ਹੈ, ਇਹ ਵੀ ਇੱਕ ਨਿਊਯਾਰਕ ਦੇ ਦਰਿਆ ਦੇ ਕੰਢੇ ਦੀ ਹੈ, ਜਿੱਥੇ ਉਹ ਸਿੱਖਾਂ ਪ੍ਰਤੀ ਨਫ਼ਰਤ ਭਰੀਏ ਨਜ਼ਰੀਏ ਨੂੰ ਬਦਲਣ ਦੇ ਲਈ ਜਿਹੜਾ ਇੱਕ ਥਾਂ ਤੋਂ ਦੂਜੀ ਥਾਂ ਜਾਂਦੇ ਨੇ, ਚੱਲਦੇ ਨੇ, ਪ੍ਰਚਾਰ ਕਰ ਰਹੇ ਨੇ, ਉਸ ਦਾ ਇੱਕ ਦ੍ਰਿਸ਼ ਹੈ। ਦਰਅਸਲ ਏਪੀ ਨਿਊਜ਼ ਏਜੰਸੀ ਦੇ ਹਵਾਲੇ ਤੋਂ ਛਪੀ ਜਿਹੜੀ ਟ੍ਰਿਬਿਊਨ ਅਖਬਾਰ ਦੇ ਵਿੱਚ ਖਬਰ ਹੈ, ਉਸ ਦੇ ਵਿੱਚ ਉਹਦਾ ਜਿਹੜਾ ਸਿਰਲੇਖ ਹੈ ਉਹ ਇਹ ਹੈ ਕਿ Captain Sikh America ਦੇਸ਼ ਵਾਸੀਆਂ ਨੂੰ ਸਿੱਖੀ ਬਾਰੇ ਕਰ ਰਿਹਾ ਹੈ ਜਾਗਰੂਕ, ਸਿੱਖਾਂ ਪ੍ਰਤੀ ਨਫ਼ਰਤ ਵਾਲਾ ਨਜ਼ਰੀਆ ਬਦਲਣ ਦੀ ਜ਼ਿੰਮੇਵਾਰੀ ਚੁੱਕੀ ਹੈ। vishavjit singh ਜਿਹੜੇ ਕਿ ਇਸ ਤਸਵੀਰ 'ਚ ਨਜ਼ਰ ਆ ਰਹੇ ਨੇ, ਮੈਨਹਟਨ ਵਿੱਚ vishavjit singh ਨੇ ਸਿੱਖੀ ਦੇ ਪ੍ਰਚਾਰ ਲਈ ਨਿਵੇਕਲੇ ਢੰਗ ਨਾਲ ਜਿਹੜਾ ਪ੍ਰਚਾਰ ਕਰਨਾ ਸ਼ੁਰੂ ਕੀਤਾ ਹੈ। ਉਸਨੇ Captain Sikh America ਦਾ ਰੂਪ ਧਾਰ ਕੇ ਸਿੱਖਾਂ ਪ੍ਰਤੀ ਨਫ਼ਰਤ ਵਾਲਾ ਨਜ਼ਰੀਆ ਬਦਲਣ ਦੀ ਜ਼ਿੰਮੇਵਾਰੀ ਚੁੱਕ ਲਈ ਹੈ। ਗਿਆਰਾਂ ਸਤੰਬਰ ਦੋ ਹਜ਼ਾਰ ਇੱਕ ਨੂੰ ਵਿਸਕੌਨਸਿਨ ਦੇ ਔਕ ਕ੍ਰੀਕ ਸਥਿਤ ਗੁਰਦੁਆਰੇ ਵਿੱਚ ਗੋਰੇ ਵੱਲੋਂ ਗੋਲੀਆਂ ਚਲਾ ਕੇ ਸਿੱਖਾਂ ਨੂੰ ਕਤਲ ਕੀਤੇ ਜਾਣ ਮਗਰੋਂ vishavjit singh ਨੇ ਸਾਲ ਦੋ ਹਜ਼ਾਰ ਤੇਰਾਂ ਦੀਆਂ ਗਰਮੀਆਂ ਵਿੱਚ ਸਿੱਖ ਸੁਪਰ ਹੀਰੋ ਬਣ ਕੇ ਆਪਣੇ ਧਰਮ ਪ੍ਰਤੀ ਅਮਰੀਕੀਆਂ ਨੂੰ ਜਾਗਰੂਕ ਕਰਨਾ ਸ਼ੁਰੂ ਕੀਤਾ। ਕਿਉਂਕਿ ਸਾਡੇ ਦੇਸ਼ ਅੰਦਰ ਵੀ ਜਿੱਥੇ ਕੌਮ ਇੱਕ ਵੱਡੀ ਗਿਣਤੀ ਦੇ ਵਿੱਚ ਵੀ ਹੈ, ਪੰਜਾਬ ਸੂਬਾ ਜਿੱਥੇ ਬਹੁ ਗਿਣਤੀ ਬਣਦੀ ਹੈ ਸਿੱਖ ਭਾਈਚਾਰੇ ਦੀ, ਪੰਜਾਬ ਦੇ ਵਿੱਚ ਵੀ ਕਈ ਤਰ੍ਹਾਂ ਦੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਪਰ vishavjit singh ਨੇ ਇਹ ਉਪਰਾਲਾ ਬੇਗਾਨੀ ਧਰਤੀ ਦੇ ਉੱਤੇ ਕੀਤਾ ਹੈ ਕਿ ਸਾਨੂੰ ਸਿੱਖਾਂ ਨੂੰ ਕਿਸ ਨਜ਼ਰੀਏ ਨਾਲ ਵੇਖਿਆ ਜਾਵੇ ਤੇ ਸਾਡਾ ਇਤਿਹਾਸ ਕੀ ਹੈ, ਸਾਡਾ ਪਿਛੋਕੜ ਕੀ ਹੈ। ਇਸ ਤਰ੍ਹਾਂ ਦੀਆਂ ਗੱਲਾਂ ਲਈ ਜਾਗਰੂਕ ਕਰਨ ਦੇ ਲਈ ਅਮਰੀਕੀਆਂ ਨੂੰ, ਖਾਸ ਕਰਕੇ ਉੱਥੋਂ ਦੇ ਜਿਹੜੇ ਨਾਗਰਿਕ ਨੇ, ਚਾਹੇ ਉਹ ਮੂਲ ਨਿਵਾਸੀ ਹੋਣ ਜਾਂ ਕਿਸੇ ਹੋਰ ਮੁਲਕ ਤੋਂ ਅਮਰੀਕਾ ਆ ਕੇ ਵਸੇ ਹੋਣ, ਉਹਨਾਂ ਨੂੰ ਦੱਸਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ vishavjit singh ਦੇ ਵੱਲੋਂ। vishavjit singh ਨੇ ਕਿਹਾ ਕਿ Captain Sikh America ਦਾ ਰੂਪ ਧਾਰਨ ਮਗਰੋਂ ਲੋਕ ਆਪ ਮੁਹਾਰੇ ਉਸ ਕੋਲ ਆਉਣੇ ਸ਼ੁਰੂ ਹੋ ਜਾਂਦੇ ਨੇ ਤੇ ਫਿਰ ਗਲਵੱਕੜੀ 'ਚ ਲੈ ਕੇ ਸਿੱਖੀ ਬਾਰੇ ਜਾਣਕਾਰੀ ਵੀ ਹਾਸਲ ਕਰਨ ਲੱਗਦੇ ਨੇ।
ਕਿਉਂਕਿ ਤੁਸੀਂ ਜਦੋਂ ਨਿਵੇਕਲੇ ਢੰਗ ਦੇ ਨਾਲ ਕਿਸੇ ਵੀ ਚੁਰਾਹੇ ਦੇ ਉੱਤੇ ਖੜ੍ਹ ਜਾਓ, ਬਾਜ਼ਾਰ ਦੇ ਵਿੱਚ ਖੜ੍ਹ ਜਾਓ, ਕਿਸੇ ਪਬਲਿਕ ਪਲੇਸ ਦੇ ਉੱਤੇ ਖੜ੍ਹ ਜਾਓ, ਤਾਂ ਤੁਹਾਡੇ ਕੋਲ ਲੋਕ ਆਉਣੇ ਸ਼ੁਰੂ ਹੋ ਜਾਂਦੇ ਨੇ, ਪੁੱਛਦੇ ਨੇ। ਫਿਰ ਉਹ ਕਈ ਤਰ੍ਹਾਂ ਦੇ ਜਦੋਂ ਸਵਾਲ ਕਰਦੇ ਨੇ ਤਾਂ vishavjit singh ਦਾ ਕਹਿਣਾ ਹੈ ਕਿ ਫਿਰ ਉਹਨਾਂ ਨੂੰ ਮੈਂ ਸਿੱਖੀ ਬਾਰੇ ਜਾਗਰੂਕ ਕਰਦਾ ਜਿੰਨੀ ਉਹਨਾਂ ਨੂੰ ਸਮਝ ਹੈ। ਇਸ ਦੇ ਬਾਰੇ ਉਹਨਾਂ ਨੇ ਇਹ ਉਪਰਾਲਾ ਇਸ ਢੰਗ ਦੇ ਵਿੱਚੋਂ ਵਿੱਢਿਆ। ਉਹਨਾਂ ਨੇ ਦੱਸਿਆ ਕਿ ਇੱਥੋਂ ਤੱਕ ਕਿ ਪੁਲਿਸ ਅਧਿਕਾਰੀ ਵੀ ਉਸ ਨਾਲ ਤਸਵੀਰਾਂ ਖਿਚਵਾਉਂਦੇ ਨੇ। vishavjit singh ਨੇ ਦੱਸਿਆ ਕਿ ਇੱਕ ਜੋੜੇ ਨੇ ਤਾਂ ਉਸ ਨੂੰ ਆਪਣੇ ਵਿਆਹ ਸਮਾਗਮ ਲਈ ਵੀ ਸੱਦਾ ਦੇ ਦਿੱਤਾ ਸੀ। ਸਾਲ ਦੋ ਹਜ਼ਾਰ ਸੋਲਾਂ ਵਿੱਚ vishavjit singh ਨੇ ਆਪਣੀ ਨੌਕਰੀ ਛੱਡ ਦਿੱਤੀ ਤੇ ਉਹ ਸਕੂਲਾਂ, ਸਰਕਾਰੀ ਏਜੰਸੀਆਂ, ਨਿਗਮਾਂ ਵਿੱਚ ਜਾ ਕੇ ਨੌਜਵਾਨਾਂ ਨੂੰ ਸਿੱਖ ਧਰਮ, ਸੱਭਿਆਚਾਰ ਬਾਰੇ ਜਾਗਰੂਕ ਕਰਨ ਲੱਗ ਪਿਆ ਸੀ। ਉਸਨੇ ਕਿਹਾ ਕਿ ਉਹ ਬਰਾਬਰੀ ਤੇ ਨਿਆਂ ਦੀ ਵਕਾਲਤ ਕਰਦਾ ਹੈ। ਤਾਂ ਜਿਹੜਾ ਇਹ ਮਨੁੱਖਤਾ ਦਾ ਸੁਨੇਹਾ ਹੈ ਉਹ ਇਸ ਢੰਗ ਦੇ ਨਾਲ ਲੋਕਾਂ 'ਚ ਲੈ ਕੇ ਜਾਣਾ ਚਾਹੁੰਦਾ ਹੈ। ਵਿਸ਼ਵਜੀਤ ਨੂੰ ਇਸ ਪੋਸ਼ਾਕ ਵਿੱਚ ਦੇਖ ਕੇ ਇੱਕ ਬੱਚੇ ਨੇ ਕਿਹਾ ਕਿ ਕੈਪਟਨ ਅਮਰੀਕਾ ਦੀ ਦਾੜ੍ਹੀ ਨਹੀਂ ਹੈ, ਉਹ ਪੱਗ ਨਹੀਂ ਬੰਨ੍ਹਦਾ, ਉਹ ਗੋਰਾ ਹੈ। vishavjit singh ਨੇ ਉਸ ਮੁੰਡੇ ਵੱਲ ਦੇਖਿਆ ਜਿਸ ਨੇ ਇਹ ਸ਼ਬਦ ਕਹੇ ਸਨ ਤੇ ਫਿਰ ਉਸਨੇ ਆਪਣੇ ਵੱਲ ਦੇਖਿਆ। ਇੱਕ ਪਤਲੇ, ਚਸ਼ਮਾ ਲੱਗੇ, ਪੱਗ ਬੰਨੇ ਅਤੇ ਦਾੜ੍ਹੀ ਵਾਲੇ ਸਿੱਖ ਵਿਅਕਤੀ ਨੇ ਕੈਪਟਨ ਅਮਰੀਕਾ ਦੀ ਪੋਸ਼ਾਕ ਪਹਿਨੀ ਹੋਈ ਸੀ। ਸਿੰਘ ਨੇ ਕਿਹਾ ਕਿ ਮੈਨੂੰ ਬੁਰਾ ਨਹੀਂ ਲੱਗਿਆ ਕਿਉਂਕਿ ਮੈਂ ਜਾਣਦਾ ਸੀ ਕਿ ਇਸ ਬੱਚੇ ਦੇ ਦਿਮਾਗ ਵਿੱਚ ਹਮੇਸ਼ਾ ਲਈ ਮੇਰਾ ਇੱਕ Captain Sikh America ਦਾ ਅਕਸ ਬਣਿਆ ਰਹੇਗਾ। ਇਸ ਅਕਸ 'ਚ ਇੰਨੀ ਸ਼ਕਤੀ ਹੈ ਕਿ ਇਸ ਬਾਰੇ ਚਰਚਾ ਸ਼ੁਰੂ ਕਰ ਦਿੰਦਾ ਹੈ। ਅਮਰੀਕੀ ਹੋਣ ਦਾ ਕੀ ਮਤਲਬ ਹੈ? ਇਹ ਸਾਰੀਆਂ ਗੱਲਾਂ ਨੇ ਜਿਹੜੀਆਂ ਵਿਸ਼ਵਜੀਤ ਦੇ ਜ਼ਿਹਨ ਦੇ ਵਿੱਚ ਨੇ, ਜਿਸ ਕਰਕੇ vishavjit singh ਨੇ ਉਪਰਾਲਾ ਵਿੱਢਿਆ, ਨਿਵੇਕਲੇ ਕਦਮ ਚੁੱਕੇ ਨੇ ਕਿ ਉਹਨਾਂ ਨੇ ਆਪਣਾ ਸਾਰਾ ਕੁਝ ਕੰਮ ਧੰਦੇ, ਨੌਕਰੀ ਛੱਡ ਦਿੱਤੀ ਹੈ ਔਰ ਇਸ ਕੰਮ ਦੇ ਵਿੱਚ ਲੱਗ ਗਏ ਨੇ ਤਾਂ ਕਿ ਦੱਸਿਆ ਜਾ ਸਕੇ ਕਿ ਸਾਡਾ ਸਿੱਖਾਂ ਦਾ ਅਕਸ ਕੀ ਹੈ। ਜਿਵੇਂ ਕਿ ਪੰਜਾਬ ਦੇ ਵਿੱਚ ਵੀ ਮਾਂ ਬੋਲੀ ਦਾ ਪ੍ਰਚਾਰ ਕਰਦੇ ਇੱਕ ਪ੍ਰੋਫੈਸਰ ਨੂੰ ਦੇਖਿਆ ਜਾਂਦਾ ਹੈ, ਜਿਸ ਦੇ ਵਿੱਚ ਉਹ ਪੈਂਤੀ ਅੱਖਰੀ ਲਿਖ ਕੇ ਇੱਕ ਤਖਤੀ ਦੇ ਉੱਤੇ ਥਾਂ ਥਾਂ ਘੁੰਮਦੇ ਨੇ। ਤਾਂ ਉਸ ਤਰ੍ਹਾਂ ਦੀਆਂ ਹੋਰ ਕਈ ਉਦਾਹਰਨਾਂ ਨੇ ਜਿਨ੍ਹਾਂ ਦਾ ਆਪੋ ਆਪਣਾ ਪ੍ਰਚਾਰ ਕਰਨ ਦਾ ਢੰਗ ਹੁੰਦਾ ਹੈ, ਪਰ vishavjit singh ਨੇ ਇਹ ਸਾਬਤ ਕਰ ਦਿੱਤਾ ਹੈ ਵਿਦੇਸ਼ੀ ਧਰਤੀ ਤੇ ਵੀ ਕਿ ਜੇਕਰ ਅਸੀਂ ਆਪਣੀ ਖਾਤਰ, ਆਪਣੇ ਵਿਰਸੇ ਖਾਤਰ, ਆਪਣੇ ਭਾਈਚਾਰੇ ਦੇ ਖਾਤਰ ਆਪਣੀ ਜ਼ਿੰਦਗੀ ਦੇ ਜਿਹੜੇ ਰੁਝੇਵਿਆਂ ਨੂੰ ਪਾਸੇ ਰੱਖ ਕੇ ਮਨੁੱਖਤਾ ਦੇ ਲਈ ਕੰਮ ਕਰੀਏ, ਆਪਣੇ ਭਾਈਚਾਰੇ ਦੇ ਸਹੀ ਅਕਸ ਨੂੰ ਦੱਸਣ ਦੀ ਕੋਸ਼ਿਸ਼ ਕਰੀਏ, ਤਾਂ ਉਹ ਸਮਾਂ ਕੱਢ ਕੇ ਕੰਮ ਕੀਤਾ ਵੀ ਜਾ ਸਕਦਾ ਹੈ। ਤਾਂ vishavjit singh ਨੇ ਇਹ ਕੰਮ ਕਰਕੇ, ਇਹ ਉਪਰਾਲਾ ਕਰਕੇ ਇੱਕ ਨਿਵੇਕਲੀ ਪਹਿਲ ਕਰ ਦਿੱਤੀ ਹੈ ਕਿ ਸਾਡੇ ਪ੍ਰਤੀ ਜਿਸ ਤਰ੍ਹਾਂ ਦੇ ਨਜ਼ਰੀਏ ਨਾਲ ਵੇਖਿਆ ਜਾਂਦਾ ਉਹ ਨਾ ਵੇਖਿਆ ਜਾਵੇ, ਅਸੀਂ ਅਸਲ ਵਿੱਚ ਹਾਂ ਕੀ, ਸਾਡਾ ਪਿਛੋਕੜ ਕੀ ਹੈ। ਉਸ ਤਰ੍ਹਾਂ ਦੀਆਂ ਗੱਲਾਂ ਦੱਸਣ ਦੇ ਲਈ vishavjit singh ਇਹਨਾਂ ਵਿਦੇਸ਼ੀ ਧਰਤੀ ਦੀਆਂ ਸੜਕਾਂ ਤੇ ਨਿਕਲਿਆ ਤੇ ਉਸ ਦਾ ਮਕਸਦ ਕਿਤੇ ਨਾ ਕਿਤੇ ਪੂਰਾ ਹੁੰਦਾ ਵੀ ਦਿਖਾਈ ਦੇ ਰਿਹਾ ਹੈ। vishavjit singh ਦੇ ਇਸ ਨਿਵੇਕਲੇ ਉਪਰਾਲੇ ਬਾਰੇ, ਇਸ ਨਿਵੇਕਲੇ ਕਦਮ ਦੇ ਬਾਰੇ ਤੁਹਾਡਾ ਕੀ ਮੰਨਣਾ ਹੈ? ਤੁਸੀਂ ਕੀ ਸੋਚਦੇ ਹੋ? ਤੁਹਾਡਾ ਵਿਚਾਰ ਕੀ ਹੈ? ਆਪਣੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ, ਕਿਉਂਕਿ ਇਸ ਤਰ੍ਹਾਂ ਦੇ ਨਿਵੇਕਲੇ ਕੰਮ ਕਰਨ ਵਾਲਿਆਂ ਦੀ ਹੌਸਲਾ ਅਫਜ਼ਾਈ ਲੋਕਾਂ ਦੇ ਨਾਲ ਹੁੰਦੀ ਹੈ। ਤਾਂ ਤੁਹਾਡਾ ਕੀ ਮੰਨਣਾ ਹੈ? ਆਪਣੇ ਆਪਣੇ ਮਨ ਦੇ ਵਿਚਾਰ ਜ਼ਰੂਰ ਸਾਂਝੇ ਕਰਿਓ। ਹੋ ਸਕਦਾ ਇਸ ਵੀਡੀਓ ਦੇ ਜ਼ਰੀਏ vishavjit singh ਤੁਹਾਡੇ ਤੱਕ ਤੁਹਾਡੇ ਹੌਸਲਾ ਅਫਜ਼ਾਈ ਦੇ ਸ਼ਬਦ ਵੀ ਪਹੁੰਚ ਜਾਣ। ਫਿਲਹਾਲ ਜਦ ਤੱਕ ਕੋਈ ਨਵੀਂ ਅਪਡੇਟ ਸਾਹਮਣੇ ਆਉਂਦੀ ਹੈ, ਤਦ ਤੱਕ ਤੁਸੀਂ ਬਣੇ ਰਹੋ A B C Punjab ਦੇ ਨਾਲ।